ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਨਾਲੋਂ ਤੇਰਾ ਆਕਾਰ ਵੱਡਾ। ਤੇਰੇ ਚੋਜ ਵੱਡੇ, ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਾਪਾਰ ਵੱਡਾ। ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤਾਂ, ਸਿੱਖ ਕੌਮ ਤੇ ਕੀਤਾ ਉਧਾਰ ਵੱਡਾ। ਸੇਵਕ ਦਾਸਾ ਸਿੱਖ ਬਣਨਾ ਸੌਖਾ ਤੇ ਸਿੱਖੀ ਕਮਾਉਣੀ ਔਖੀ, ਕਿਉਂਕਿ ਗੁਰਾਂ ਨੇ ਸਿਰਜਿਆ ਖਾਲਸੇ ਦਾ ਕਿਰਦਾਰ ਵੱਡਾ।